ਜਲੰਧਰ ਲੋਕ ਸਭਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਵੱਲੋਂ ਅੱਜ ਗੁਰਾਇਆ ਵਿਖੇ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਵਿਖੇ ਨਤਮਸਤਕ ਵੀ ਹੋਏ। ਇਸ ਮੌਕੇ ਸਥਾਨਕ ਮਿਲਨ ਪੈਲਸ 'ਚ ਵਰਕਰ ਮਿਲਣੀ ਵੀ ਰੱਖੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਪਹੁੰਚੇ। ਇਸ ਮੌਕੇ ਚਰਨਜੀਤ ਸਿੰਘ ਚੰਨੀ ਦੇ ਨਾਲ ਸ਼ਾਹਕੋਟ ਤੋਂ ਵਿਧਾਇਕ ਲਾਡੀ ਸ਼ੇਰੋਵਾਲੀਆ, ਸਾਬਕਾ ਮੰਤਰੀ ਅਮਰਜੀਤ ਸਿੰਘ ਸਮਰਾ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਮਿਲਨ ਪੈਲਸ ਦੇ ਮਾਲਕ ਸੋਢੀ ਰਾਮ ਗਹਾਵਰ ਆਮ ਆਦਮੀ ਪਾਰਟੀ ਨੂੰ ਛੱਡ ਕੇ ਮੁੜ ਤੋਂ ਕਾਂਗਰਸ ਵਿੱਚ ਆ ਗਏ। ਇਸ ਮੌਕੇ ਚਰਨਜੀਤ ਸਿੰਘ ਚੰਨੀ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਤੇ ਸੋਢੀ ਰਾਮ ਗਹਾਵਰ ਨੇ ਕੀ ਕਿਹਾ, ਉਹ ਵੀ ਸੁਣੋ।
ਹਾਂਜੀ ਸਰ, ਅੱਜ ਅ, ਹਲਕਾ ਫਿਲੌਰ ਦੇ ਵਿੱਚ ਆਏ ਆ ਤੁਸੀਂ, ਗੁਰਾਇਆਂ ਦੇ ਵਿੱਚ ਮੀਟਿੰਗ ਕੀਤੀ ਆ, ਕਿਹੋ ਜਿਹਾ ਹੁੰਗਾਰਾ ਜੀ ਲੋਕ ਸਭਾ ਹਲਕਾ ਜਲੰਧਰ ਦੇ ਵਿੱਚ?
ਤੁਸੀਂ ਆਪ ਦੇਖ ਰਹੇ ਹੋ ਕਿ ਕੱਲਾ ਗੁਰਾਇਆ ਹਲਕੇ ਦੀ ਅੱਜ ਅਸੀਂ ਵਰਕਰਾਂ ਦੀ ਮੀਟਿੰਗ ਕੀਤੀ ਹੈ ਤੇ ਇਹ ਵੀ ਰੈਲੀ ਦਾ ਰੂਪ ਧਾਰਨ ਕਰ ਗਈ ਹੈ। ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਫਿਲੌਰ ਹਲਕੇ ਦੇ ਵਿੱਚ ਕਿੱਡਾ ਵੱਡਾ ਰੁਝਾਨ ਹੈ।
ਉਸ ਹਲਕੇ ਦੇ ਵਿੱਚ ਆਏ ਆ ਜਿੱਥੋਂ ਐਮਐਲਏ ਸਾਹਿਬ ਸੀਗੇ, ਪ੍ਰਚਾਰ ਕਰਨ ਵੀ ਆਏ ਸੀ ਬਾਈ ਇਲੈਕਸ਼ਨ ਦੇ ਵਿੱਚ, ਹੁਣ ਨਾਰਾਜ਼ਗੀ ਸੀਗੀ ਪਾਰਟੀ ਦੇ ਵਿੱਚ, ਉਹ ਸਸਪੈਂਡ ਕਰ ਦਿੱਤੇ ਗਏ ਆ। ਫਿਰ ਵੀ ਅਸੀਂ ਦੇਖਦੇ ਪਏ ਕਿ ਅੱਜ ਜਿਹੜਾ ਇਕੱਠ ਆ, ਫਿਰ ਇਸ ਤੋਂ ਬਾਅਦ ਹੋਰ ਮੀਟਿੰਗਾਂ ਤੁਹਾਡੀਆਂ ਹੈਗੀਆਂ, ਕਿਹੋ ਜਿਹਾ ਲੱਗਦਾ ਰਿਸਪੌਂਸ, ਕਿਹੋ ਜਿਹਾ ਮਿਲੂਗਾ ਹਲਕਾ ਫਿਲੌਰ?
ਮੈਨੂੰ ਬੜੀ ਖੁਸ਼ੀ ਹੋਈ, ਮੈਂ ਬੜਾ ਸਤਿਕਾਰ ਨਾਲ ਮੇਰਾ ਸਿਰ ਝੁਕ ਰਿਹਾ ਇਸ ਇਲਾਕੇ ਦੇ ਲੋਕਾਂ ਦੇ ਲਈ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਿਆਂ ਨੇ ਘਰ ਬੈਠੇ ਸੀ ਕਾਂਗਰਸੀ, ਉਹ ਵੀ ਜਾਗ ਪਏ ਹੈ। ਜਿਹੜਿਆਂ ਨੇ ਪਿਛਲੇ ਦਿਨਾਂ 'ਚ ਵੋ- ਵੋਟ ਨਹੀਂ ਪਾਈ, ਉਹ ਵੀ ਜਾਗ ਪਏ ਹੈ। ਬਹੁਤ ਆਮ ਆਦਮੀ ਪਾਰਟੀ ਜਿਹੜੇ ਚਲੇ ਗਏ ਸੀ, ਉਹ ਵਾਪਸ ਆ ਰਹੇ। ਬਹੁਤ ਅਕਾਲੀ ਦਲ ਚਲੇ ਗਏ ਸੀ, ਉਹ ਵਾਪਸ ਆ ਰਹੇ। ਕਾਂਗਰਸ ਜਿਹੜੀ ਪੁਰਾਣੀ ਆ, ਵੱਡੇ ਰੂਪ ਦੇ ਵਿੱਚ ਇਕੱਠੀ ਹੋ ਕੇ ਅੱਗੇ ਵਧ ਰਹੀ ਹੈ। ਬਹੁਤ ਧੰਨਵਾਦ।
ਫਿਲੌਰ ਦਾ ਹਲਕਾ ਇੰਚਾਰਜ ਕਦੋਂ ਲਾ ਰਹੇ ਜੀ?
ਦੇਖੋ ਜੀ, ਹਰ ਕੋਈ ਹਲਕਾ ਇੰਚਾਰਜ ਹੈ ਇੱਥੇ, ਹਰ ਸਰਪੰਚ, ਹਰ ਪੰਚ, ਹਰ ਐਮਸੀ, ਹਰ ਲੀਡਰ।
ਲੋਕ ਮੈਨੂੰ ਵੀ ਕਹਿੰਦੇ ਹੋਣੇ ਆ ਵੀ ਅੱਗੇ ਤੁਸੀਂ ਵੋਟਾਂ ਆਮ ਪਾਰਟੀ ਨੂੰ ਪਾਉਂਦੇ ਪਾਈਆਂ ਸੀ, ਹੁਣ ਤੋਂ ਤੁਸੀਂ ਕਾਂਗਰਸ ਵਿੱਚ ਛੱਡ ਕੇ ਕਿਉਂ ਕਾਂਗਰਸ ਨੂੰ ਕਿਉਂ ਕਹਿ ਰਹੇ ਆ? ਕਿਉਂਕਿ ਮੈਂ ਬਵੰਜਾ ਸਾਲ ਕਾਂਗਰਸ ਦੀ ਸੇਵਾ ਕੀਤੀ ਆ। ਕੋਈ ਕੋਈ ਇਹ ਨਹੀਂ ਕਹਿ ਸਕਦਾ ਵੀ ਮੈਂ ਕੋਈ ਵੱਧ ਘੱਟ ਕਹਿ ਰਿਹਾ ਹੈਗਾ। ਜਦੋਂ ਸੇਵਾ, ਅਸੀਂ ਤਾਂ ਸੇਵਾਦਾਰ ਆ, ਨਾ ਕੋਈ ਸਾਨੂੰ ਅਹੁਦਾ ਚਾਹੀਦਾ, ਨਾ ਕੋਈ ਸਾਨੂੰ ਕੋਈ ਹੋਰ ਚਾਹੀਦੀ ਆ। ਇਮਾਨਦਾਰੀ ਦੇ ਨਾਲ ਸੇਵਾ ਚਾਹੀਦੀ ਹੈ। ਕਮ ਸੇ ਕਮ ਕੋਈ ਸਾਡੇ ਮੋਢੇ ਤੇ ਹੱਥ ਤਾਂ ਰੱਖਣ ਵਾਲਾ ਹੋਵੇ, ਸ਼ਾਬਾਸ਼ ਤਾਂ ਦੇਣ ਵਾਲਾ ਹੋਵੇ ਤੇ ਵਾਕਿਆ ਵੀ ਤੁਸੀਂ ਸਮਾਜ ਸੇਵਾ ਕਰਦੇ ਆ। ਪਰ ਇਹਦੇ ਉਲਟ ਕੀ ਸਾਨੂੰ, ਇਹਦਾ ਉਲਟ ਸਾਨੂੰ ਨੁਕਸਾਨ ਹੋਇਆ ਹੈ। ਕਾਂਗਰਸ ਦੀ ਸੇਵਾ ਕਰਨ ਦਾ ਸਾਡੇ ਤੇ ਪਰਚੇ ਦਰਜ ਕਰਾਏ ਗਏ ਆ। ਔਰ ਮੈਂ ਹਰ ਬੰਦੇ ਦਾ, ਵਰਕਰ ਦਾ, ਲੀਡਰ ਦਾ ਫਰਜ਼ ਬਣਦਾ ਟਿਕਟ ਮੰਗਣ ਦਾ। ਟਿਕਟ ਪਾਰਟੀ ਦਿੰਦੀ ਹੈ, ਨਹੀਂ ਦਿੰਦੀ ਹੈ, ਉਹ ਅਲੱਗ ਗੱਲ ਆ। ਜਿਹਨੂੰ ਟਿਕਟ ਮਿਲ ਜਾਵੇ ਇਮਾਨਦਾਰੀ ਦੇ ਤੌਰ ਦੇ ਉੱਤੇ, ਉਹਨੂੰ ਫਿਰ ਸਾਡਾ ਫਰਜ਼ ਬਣਦਾ ਸੀ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ। ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਇੱਕ ਇੱਕ ਵੋਟ ਪਾ ਕੇ ਚੰਨੀ ਸਾਹਿਬ ਨੂੰ ਵੱਧ ਤੋਂ ਵੱਧ ਆਪਾਂ ਵੋਟਾਂ ਨਾਲ ਜਿਤਾਉਣਾ ਆ। ਸਾਨੂੰ ਚੰਨੀ ਸਾਹਿਬ ਦੇ ਕੰਮ ਦੇ ਤਰੀਕੇ ਦਾ ਪਤਾ ਆ। ਇਹ ਸਾਡੀ ਵੋਟ ਦਾ ਹੱਕ ਮੋੜਨ ਦਾ ਇਹ ਸਾਨੂੰ ਪਤਾ ਵੀ ਇਹਨਾਂ ਨੇ ਸਾਡੀ ਵੋਟ ਦਾ ਹੱਕ ਕਿੱਦਾਂ ਮੋੜਨਾ ਆ। ਅਸੀਂ ਚੰਨੀ ਸਾਹਿਬ ਵਿਸ਼ਵਾਸ ਰੱਖਦੇ ਹਾਂ ਐਜੂਕੇਸ਼ਨ ਤੇ, ਔਰ ਜਿਹੜੇ ਗਰੀਬ ਲੋਕ ਆ ਇਹਨਾਂ ਨੂੰ ਜਦੋਂ ਸਿਹਤ ਸਹੂਲਤਾਂ ਦੀ ਲੋੜ ਆ, ਔਰ ਅਸੀਂ ਵੱਧ ਚੜ੍ਹ ਕੇ ਐਜੂਕੇਸ਼ਨ ਤੇ ਕੰਮ ਕੀਤਾ। ਮੈਨੂੰ ਮੌਕਾ ਮਿਲਿਆ, ਮੈਂ ਦੋ ਸਰਕਾਰੀ ਸਕੂਲ ਪਿੰਡ ਦੇ ਵਿੱਚ ਗੌਰਮੈਂਟ ਦੇ ਬਣਾ ਕੇ ਦਿੱਤੇ ਆ ਲੋਕਾਂ ਕੋਲੋਂ ਪੈਸੇ ਇਕੱਠੇ ਕਰਕੇ। ਇੱਦਾਂ ਮੈਨੂੰ ਗੁਰਾਇਆ ਵਿੱਚ ਮੌਕਾ ਮਿਲਿਆ, ਮੈਂ ਸੀਨੀਅਰ ਸੈਕੰਡਰੀ ਸਕੂਲ ਕੁੜੀਆਂ ਦਾ ਕਾਲਜ ਦੇ ਤੌਰ ਤੇ ਬਣਾ ਕੇ ਦਿੱਤਾ। ਪਰ ਮੈਂ ਇਹ ਚਾਹੁੰਦਾ ਹਾਂ ਕਿ ਸਾਡਾ ਐਡਾ ਵੱਡਾ ਏਰੀਆ ਆ ਕਿ ਕਮ ਸੇ ਕਮ ਇੱਥੇ ਇੱਕ ਕਾਲਜ ਦਾ ਕੁੜੀਆਂ ਦਾ ਤੇ ਮੁੰਡਿਆਂ ਦਾ ਕਾਲਜ ਤਾਂ ਜ਼ਰੂਰ ਹੋਣਾ ਚਾਹੀਦਾ ਆ। ਮੇਰਾ ਖਿਆਲ ਹੈ ਵੀ ਤੁਸੀਂ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿੱਤੋਗੇ। ਤੇ ਮੇਰੀ ਇਹ ਡਿਮਾਂਡ ਆ, ਸਾਡੇ ਬੱਚਿਆਂ ਦੀ ਡਿਮਾਂਡ ਵੀ ਆ, ਜੇ ਐਜੂਕੇਸ਼ਨ ਹੋਊਗੀ ਤਾਂ ਸਭ ਕੁਝ ਹੈ। ਪਰ ਮੈਨੂੰ ਉਮੀਦ ਆ ਵੀ ਤੁਸੀਂ ਜਿੱਤੂਗੇ ਵੱਧ ਤੋਂ ਵੱਧ ਵੋਟਾਂ ਤੇ, ਤੇ ਸਾਡੀ ਇਸ ਡਿਮਾਂਡ ਨੂੰ ਵੀ ਪੂਰਾ ਕਰਿਓ। ਇਹਨਾਂ ਸ਼ਬਦਾਂ ਇਹਨਾਂ ਸ਼ਬਦਾਂ ਨਾਲ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇੱਕ ਇੱਕ ਵੋਟ ਪਾ ਕੇ ਚੰਨੀ ਸਾਹਿਬ ਨੂੰ ਵੱਧ ਤੋਂ ਵੋਟਾਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਓ। ਜੈ ਹਿੰਦ।
ਅੱਜ ਜਿਹੜੇ ਪ੍ਰਧਾਨ ਮੰਤਰੀ ਦਾ ਅਮਿਤ ਸ਼ਾਹ ਜੀ ਬਿਆਨ ਦੇ ਰਹੇ ਆ, ਉਹਨਾਂ ਦੀ ਬੁਖਲਾਹਟ ਆ, ਕਿਉਂਕਿ ਜਦੋਂ ਰਾਮ ਮੰਦਰ ਦੀ ਗੱਲ ਕਰਾਂਗੇ, ਸਾਡੇ ਗੁਰੂ ਗੁਰੂ ਨੇ ਸਾਂਝੀ ਵਾਰਤਾ ਦਾ ਸੰਦੇਸ਼ ਦਿੱਤਾ। ਚਾਹੇ ਅਸੀਂ ਕ੍ਰਿਸ਼ਨਾ ਦੀ ਗੱਲ ਕਰ ਲਈਏ, ਚਾਹੇ ਅਸੀਂ ਦੁਰਗਿਆਣਾ ਮੰਦਰ ਦੀ ਗੱਲ ਕਰ ਲਈਏ, ਚਾਹੇ ਅਸੀਂ ਰਾਮ ਤੀਰਥ ਦੀ ਗੱਲ ਕਰ ਲਈਏ, ਚਾਹੇ ਰਾਮ ਮੰਦਰ ਦੀ ਗੱਲ ਕਰ ਲਈਏ, ਚਾਹੇ ਗੋਲਡਨ ਟੈਂਪਲ ਦੀ ਗੱਲ ਕਰ ਲਈਏ, ਸਾਡੇ ਧਰਮ ਸਾਰਿਆਂ ਦੇ ਸਾਂਝੇ ਆ। ਸਾਨੂੰ ਧਰਮ ਦੇ ਨਾਂ ਤੇ ਬੀਜੇਪੀ ਵਾਲੇ ਰਾਜਨੀਤੀ ਕਰਨ ਦੀ ਕੋਸ਼ਿਸ਼ ਕਰਦੇ ਆ। ਸਭ ਤੋਂ ਪਹਿਲਾਂ ਜੇ ਉੱਥੋਂ ਦੇ ਅਯੁੱਧਿਆ ਦੇ ਦਰਵਾਜ਼ੇ ਖੁਲਾਏ ਤਾਂ ਰਾਜੀਵ ਗਾਂਧੀ ਜੀ ਨੇ ਖੁਲਾਏ ਆ। ਇਹ ਕਿਤੇ ਕਿਸੇ ਨੂੰ ਪਤਾ ਨਹੀਂ ਹੋਣਾ, ਕਿਉਂਕਿ ਰਾਜੀਵ ਗਾਂਧੀ ਜੀ ਨੇ ਸ਼ੁਰੂਆਤ ਕੀਤੀ ਸੀ ਉਹਨਾਂ ਤੋਂ, ਉੱਥੇ ਜਿਹੜੀ ਮੰਦਰ ਦੇ ਦਰਵਾਜ਼ੇ ਖੋਲ੍ਹੇ ਗਏ ਸੀ। ਇਹ ਕਾਂਗਰਸ ਪਾਰਟੀ ਦੀ ਦੇਣ ਆ। ਅੱਜ ਬੀਜੇਪੀ ਵਾਲੇ ਉਸ ਗੱਲਾਂ ਤੇ ਰਾਜਨੀਤੀ ਕਰ ਰਹੇ ਆ। ਇਹ ਕਦੀ ਵੀ ਦੇਸ਼ ਦੇ ਲੋਕ, ਜਦੋਂ ਧਰਮ ਦੇ ਨਾਂ ਤੇ ਤੁਸੀਂ ਰਾਜਨੀਤੀ ਕਰੋਗੇ, ਦੇਸ਼ ਦੇ ਲੋਕ ਮਾਫ ਨਹੀਂ ਕਰਨਗੇ। ਦੇਸ਼ ਦੇ ਲੋਕ ਸਮਝਦਾਰ ਆ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਗੱਲਾਂ ਬਹੁਤ ਕਰਨ ਨੂੰ ਸਮਾਂ ਨਹੀਂ ਇਜਾਜ਼ਤ ਦਿੰਦਾ। ਆਪਾਂ ਤਕੜੇ ਹੋ ਕੇ ਆਪਣੀਆਂ ਜ਼ਿੰਮੇਵਾਰੀਆਂ ਸਮਝ ਕੇ ਇੱਕ ਇੱਕ ਵੋਟ ਇੱਕ ਜੂਨ ਨੂੰ ਚੋਣ ਨਿਸ਼ਾਨ ਪੰਜੇ ਤੇ ਪਾ ਕੇ।